ਹਾਂਜੀ ਮਿੱਤਰੋ, ਸਵਾਗਤ ਕਰਦੇ ਹਾਂ ਤੁਹਾਡਾ ਆਪਣੇ ਇੱਕ ਨਵੇਂ ਵਲੌਗ ਦੇ ਵਿੱਚ। ਤੇ ਅੱਜ ਕਹਿੰਦੇ ਮਿੱਤਰੋ ਆਪਣੀ ਰਾਣੀ ਸੁੰਦਰਾ ਦੇ ਕਰੋ ਪਹਿਲਾਂ ਤਾਂ ਦਰਸ਼ਨ। ਤੇ ਅੱਜ ਆਪਾਂ ਵਿਚਾਲੇ ਵਾਲੀ ਪਟਰੀ ਤੇ ਨਹਿਰ ਦੀ ਤੇ ਤੇ ਮੋਬਾਈਲ ਕਰੇਨ ਪਰਲੀ ਸਾਈਡ ਚਲੀ ਗਈ, ਕਿਉਂਕਿ ਇੱਧਰ ਵਾਲੇ ਜਿਹੜੇ ਥੱਲੜੇ ਗਾਡਰ ਵਾਲੇ ਪੀਸ ਸੀਗੇ ਜਿਹੜੇ ਆ ਵੱਡੇ, ਇਹ ਮੋਬਾਈਲ ਕਰੇਨ ਨੇ ਕੱਢ ਤੇ। ਤੇ ਆਪਣਾ ਹੈਡਰਾ ਵੀ ਪਹਿਲਾਂ ਕੱਲ ਉਧਰ ਚੱਲ ਗਿਆ ਸੀ ਤੇ ਵਾਪਸ ਹੁਣ ਇੱਧਰ ਆਹ ਦੋ ਪੀਸ ਆ ਜਿਹੜੇ ਲੋਡ ਕਰਨ ਵਾਸਤੇ ਟਰਾਲੇ 'ਚ ਗੱਡੀ ਵੀ ਆਈ ਹੋਈ ਆ, ਇਹ 'ਚ ਲੋਡ ਕਰਕੇ ਆਪਾਂ ਪੀਸ ਇਹ ਤੋਰਨੇ ਆ ਤੇ ਫਿਰ ਫੇਰ ਆਪਾਂ ਵਾਪਸ ਉਧਰ ਚੱਲਾਂਗੇ। ਤੇ ਕੱਪੜਾ ਮਾਰਨ ਲੱਗੇ ਸੀਗੇ ਤੇ ਨਾਲ ਹੀ ਨਾਲ ਪਾਣੀ ਪੂਣੀ ਚੈੱਕ ਕਰਕੇ ਆਪਾਂ ਗੱਡੀ ਲਿਆ ਕੇ ਲਾਤੀ ਆ ਤੇ ਲੇਬਰ ਆਏਗੀ, ਪੀਸ ਲੋਡ ਕਰਾਏਗੀ ਜਵਾਨ ਆਪਣੇ। ਤੇ ਪਿਛਲੇ ਵਾਲੇ ਵਲੌਗ ਨੂੰ ਤੁਸੀਂ ਮਿੱਤਰੋ ਬਹੁਤ ਜ਼ਿਆਦਾ ਪਿਆਰ ਦਿੱਤਾ, ਇਦਾਂ ਹੀ ਪਿਆਰ ਦਿੰਦੇ ਰਹੋ, ਕਮੈਂਟ ਕਰਦਿਆ ਕਰੋ, ਲਾਈਕ ਕਰਦਿਆ ਕਰੋ ਤੇ ਅੱਗੇ ਤੋਂ ਅੱਗੇ ਵਲੌਗ ਸ਼ੇਅਰ ਕਰਦਿਆ ਕਰੋ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਅੱਗੇ ਕਰਦੇ ਹਾਂ ਮਿੱਤਰੋ ਕੰਟੀਨਿਊ। ਹਾਂ ਹਾਂਜੀ, ਪਲੇਟਾਂ ਆਈਆਂ ਸੀ ਜਿਹੜਾ ਇਹਨਾਂ ਨੇ ਜਾਲ ਲਾ ਕੇ ਥੱਲੇ ਉੱਤੇ ਜਿਹੜਾ ਪੁਲ ਦੇ ਉੱਪਰ ਸੀਮੈਂਟ ਵਾਲਾ ਜੁਗਾੜ ਬਹਾਨਾ, ਤਾਂ ਕਰਕੇ ਜਿਹੜੀਆਂ ਪਲੇਟਾਂ ਆਈਆਂ ਸੀ ਲੈਂਟਰ ਵਾਲੀਆਂ, ਇਹ ਲਾ ਕੇ ਰੱਖਣ ਲੱਗਿਆ ਟਰਾਲੇ 'ਚ ਪਹਿਲਾਂ, ਫੇਰ ਆਪਾਂ ਗਾਡਰ ਲੋਡ ਕਰਾਂਗੇ ਤੇ ਫੇਰ ਚੱਲਾਂਗੇ ਮਿੱਤਰੋ ਉਧਰ। ਜੀ ਮਿੱਤਰੋ ਕਹਿੰਦੇ ਰੱਖਣ ਲੱਗ ਗਏ ਗਾਡਰ, ਪੰਜ ਪੰਜ ਟਨ ਦੇ ਗਾਡਰ ਆ, ਹੈਵੀ ਗਾਡਰ ਆ। ਬਾਬਾ ਕਿੱਥੇ ਤਿੰਨ ਪੀਸ ਕੀਤੇ ਆ ਮਿੱਤਰੋ ਲੋਡ। ਦੱਸਿਓ ਫਿਰ ਕੰਮ ਕਿਵੇਂ ਲੱਗਿਆ ਵੀ ਤੁਹਾਡਾ ਭਰਾ ਕੰਮ ਕਿੱਦਾਂ ਕਰਦਾ, ਤੇ ਗਾਂਹ ਆਪਣੀ ਹੈਡਰ ਵਾਲੇ ਬੰਦਿਆਂ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ। ਸੈੱਟ ਆ ਕਰ ਦਿੰਨੇ ਕਰ ਦਿੰਨੇ ਵਿਚਾਲੇ ਵਾਲਾ ਠੀਕ ਆ। ਇੱਕ ਪੀਸ ਮੈਂ ਜਿਹੜਾ ਪਰਲੇ ਸਾਈਡ ਰੱਖਿਆ ਥੋੜਾ ਜਿਹਾ ਉਹਨਾਂ ਨੂੰ ਕਰਨਾ, ਬਾਕੀ ਸਭ ਲੋਟ ਆ। ਤਾਂ ਹਾਂਜੀ ਮਿੱਤਰੋ, ਗਾਡਰ ਆਪਾਂ ਤਿੰਨੇ ਲੋਡ ਕਰਤੇ ਆ ਗੱਡੀ 'ਚ, ਗੱਡੀ ਵਾਲੇ ਖਿੱਚਾਂ ਮਾਰੀ ਜਾਂਦੇ ਆ ਤੇ ਇੱਕ ਉਹ ਟਰੈਕਟਰ ਤੇ ਜਿਹੜੀਆਂ ਪਲੇਟਾਂ ਆਈਆਂ ਸੀ ਉਹ ਲਾਉਣੀਆਂ ਸੀ, ਉਹ ਲਾਈ ਜਾਂਦੇ ਸੀ ਤੇ ਵਿੱਚ ਦੀ ਆਪਾਂ ਕਰਨ ਆ ਗਏ ਕੰਪਰੈਸਰ ਲੋਡ ਕਰ ਰੱਖਣਾ, ਫਿਰ ਜਾ ਕੇ ਪਲੇਟਾਂ ਕੱਢਾਂਗੇ। ਆ ਆਪਣਾ ਜਿਹੜਾ ਪੁਲ ਆ ਇਹ ਵੀ ਤਿਆਰ ਆ, ਇਹ ਵੀ ਤਿਆਰ ਬਰ ਤਿਆਰ ਆ। ਤੇ ਪਰਲੀ ਸਾਈਡ ਮੋਬਾਈਲ ਕ੍ਰੇਨ ਜਿਹੜੀ ਗਾਡਰ ਕੱਢ ਕੱਢ ਰੱਖੀ ਜਾਂਦੀ ਆ, ਇੱਧਰਲੀ ਸਾਈਡ ਤੇ ਰੱਖਦੇ ਤੇ ਇੱਧਰਲੀ ਸਾਈਡ ਵਾਲੇ ਰੱਖੀ ਜਾਂਦੀ ਆ, ਤੇ ਫੇਰ ਕੱਢਣਗੇ ਨੀਚੇ ਵਾਲੇ ਗਾਡਰ। ਕੰਪਰੈਸਰ ਲੋਡ ਕਰਦੇ ਆ ਹੁਣ। ਚੱਲੇ ਆ ਮਿੱਤਰੋ ਹੁਣ ਪਰਲੀ ਸਾਈਡ ਆਪਾਂ ਪਲੇਟਾਂ ਵੀ ਆਪਾਂ ਲਾਤੀਆਂ ਆ ਤੇ ਗਾਡਰ ਵੀ ਲੋਡ ਕਰਤੇ, ਟਰੱਕ ਤੋਰਤਾ। ਹੁਣ ਉੱਪਰ ਦੀ ਘੁਮਾ ਕੇ ਲਿਆਵਾਂਗੇ ਆਪਣੇ ਪਿੰਡ ਵਿੱਚ ਦੀ। ਹਾਈਡਰਾ ਲੈ ਕੇ ਉਧਰ ਹੀ ਚੱਲੇ ਆ। ਹਾਂਜੀ ਮਿੱਤਰੋ, ਇੱਧਰ ਆ ਗਏ ਸੀ ਤੇ ਮੋਬਾਈਲ ਕ੍ਰੇਨ ਆ ਆਪਣਾ ਜਿਹੜੇ ਨੀਚੇ ਵਾਲੇ ਗਾਡਰ ਆ ਫੜ ਕੇ ਥੱਲੇ ਰਖਾਉਣ ਲੱਗੇ ਆ। ਸਹੀ ਆ ਗਾਡਰ ਆਪਾਂ ਮਿੱਤਰੋ ਫੜ ਕੇ ਥੱਲੇ ਮੋਬਾਈਲ ਕ੍ਰੇਨ ਨੇ ਸਿੱਧਾ ਚੱਕਿਆ ਸੀ, ਥੱਲੋਂ ਨੀਚੋਂ ਕੱਢੇ ਸੀਗੇ। ਗੁੜਕੇ ਲਾਉਂਦੇ ਆ, ਫਿਰ ਗਾਡਰ ਥੱਲੇ ਧਰਾਂਗੇ ਤੇ ਉਸ ਤੋਂ ਬਾਅਦ ਆਪਣਾ ਇੱਕ ਵੱਜ ਜਾਣੇ ਆ ਤੇ ਆਪਣਾ ਲੰਚ ਟਾਈਮ ਹੋ ਜਾਣਾ ਮਿੱਤਰੋ। ਗਾਡਰ ਰੱਖਤਾ ਕਹਿੰਦੇ ਬਾਬੇ ਆਪਾਂ ਥੱਲੇ, ਤੇ ਇੱਕ ਵੱਜ ਗਿਆ ਤੇ ਆਪਣਾ ਲੰਚ ਟਾਈਮ ਹੋ ਗਿਆ ਤੇ ਹੁਣ ਚੱਲੇ ਆਪਾਂ ਘਰ ਨੂੰ। ਪਿੰਡ ਨੇੜੇ ਹੋਣ ਦੀ ਆਹੀ ਇੱਕੋ ਇੱਕ ਜਿਹੜੀ ਸਭ ਤੋਂ ਵੱਧ ਜਿਹਦਾ ਆਪਾਂ ਨੂੰ ਫਾਇਦਾ ਹੈ ਵੀ ਉਹ ਇਹ ਆਪਾਂ ਲੰਚ ਟਾਈਮ ਘਰੇ ਚੱਲ ਜਾਂਦੇ ਆ ਤੇ ਇੱਕ ਵਜੇ ਤੋਂ ਬਾਅਦ ਫਿਰ ਦੋ ਵਜੇ ਆਪਾਂ ਵਾਪਸ ਆ ਜਾਂਦੇ ਆ। ਤੇ ਮਿੱਤਰੋ ਨਜ਼ਾਰੇ ਲਈਦੇ, ਦੱਬ ਕੇ ਕੰਮ ਖਿੱਚ ਕੇ ਰੱਖਦੇ ਆ ਤੇ ਤੁਸੀਂ ਵੀ ਦੱਬ ਕੇ ਕੰਮ ਖਿੱਚ ਕੇ ਰੱਖਿਆ ਕਰੋ, ਲਾਈਕ ਸ਼ੇਅਰ ਸਬਸਕ੍ਰਾਈਬ ਵਾਲਾ। ਤੇ ਆਪਾਂ ਫੇਸਬੁੱਕ ਤੇ ਵੀ ਪੇਜ ਬਣਾਇਆ, ਉੱਥੇ ਵੀ ਤੁਸੀਂ ਜਾ ਕੇ ਸਰਚ ਮਾਰ ਲਿਓ Pindwalastruggler ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਤਾਂ ਹੋ ਗਈ ਆ ਮਿੱਤਰੋ ਛੁੱਟੀ ਤੇ ਹਾਈਡਰਾ ਆਪਾਂ ਲਾ ਦਾ ਸਾਈਡ ਤੇ ਤੇ ਕਰਤਾ ਆ ਬੰਦ।
ਗੇਅਰ 'ਚ ਪਾ ਕੇ ਲੋਜ ਤੇ ਬੰਦ ਕਰਤਾ ਹੀ। ਹੁਣ ਚੱਲੇ ਆ ਮਿੱਤਰੋ ਘਰ ਨੂੰ, ਮੋਟਰਸਾਈਕਲ ਚੱਕਾਂਗੇ। ਤਾਂ ਹਾਂਜੀ ਮਿੱਤਰੋ, ਕਹਿੰਦੇ ਆਪਾਂ ਰੋਟੀ ਪਾਣੀ ਛਕ ਕੇ ਆਪਾਂ ਘਰੋਂ ਆ ਗਏ ਸੀਗੇ, ਤੇ ਅੱਗੇ ਤਾਂ ਆਪਾਂ ਇੱਕ ਵਜੇ ਤੋਂ ਲੈ ਕੇ ਦੋ ਵਜੇ ਆ ਜਾਂਦੇ ਹੁੰਦੇ ਆ, ਪਰ ਅੱਜ ਆਪਾਂ ਨਹੀਂ ਆਏ ਸੀ ਕਿਉਂਕਿ ਆਪਾਂ ਨੂੰ ਪਤਾ ਸੀ ਵੀ ਕੰਮ ਹੈ ਨਹੀਂਗਾ। ਜਿਹੜੇ ਨੀਚੇ ਵਾਲੇ ਤਿੰਨ ਮੇਨ ਗਾਡਰ ਆ ਉਹੀ ਕੱਢਣੇ ਸੀਗੇ, ਤੇ ਉਹਨਾਂ ਚੋਂ ਦੋ ਗਾਡਰ ਤਾਂ ਪਹਿਲਾਂ ਹੀ ਕੱਢ ਦਿੱਤੇ ਸੀਗੇ ਤੇ ਤੀਜਾ ਗਾਡਰ ਨਿਕਲਣ ਤੇ, ਕਿਉਂਕਿ ਗਾਡਰ ਦਾ ਟਾਈਮ ਲੱਗਦਾ, ਜਿਹੜਾ ਥੱਲੇ ਗਾਡਰ ਆ ਮੋਬਾਈਲ ਕਰੇਨ ਦਾ ਸਿੱਧਾ ਫੋਨ ਨਹੀਂ ਪੈਂਦਾ, ਚੈਨ ਕੁੱਪੀ ਨਾਲ ਖਿੱਚ ਖਿੱਚ ਕੇ ਦੋ ਢਾਈ ਘੰਟਿਆਂ ਵਿੱਚ ਇੱਕ ਗਾਡਰ ਕੱਢਿਆ ਜਾਂਦਾ। ਤਾਂ ਆਪਾਂ ਘਰੇ ਹੀ ਰੁਕ ਗਏ ਸੀਗੇ। ਤੇ ਮਿੱਤਰੋ ਹੁਣ ਆਪਾਂ ਦੁਬਾਰਾ ਆ ਗਏ ਆ, ਕਿਉਂਕਿ ਗਾਡਰ ਘੰਟੇ ਕੁ ਅੰਦਰ ਨਿਕਲ ਜਾਣਾ, ਫਿਰ ਇਧਰੋਂ ਕੰਮ ਮੁੱਕ ਜਾਣਾ ਤੇ ਆਪਾਂ ਮਸ਼ੀਨ ਦੀ ਜਿੱਬ ਲਵਾ ਕੇ ਆਹਾ ਕਾਊਂਟਰ ਕਾਊਂਟਰ ਵੇਟ ਮਿੱਤਰੋ ਲਾ ਕੇ ਤੇ ਟਰਾਲੇ 'ਚ ਸਮਾਨ ਕਰ ਦੇਣਾ ਲੋਡ, ਤੇ ਫੇਰ ਆਪਾਂ ਇੱਥੋਂ ਚਾਲੇ ਪਾ ਲਵਾਂਗੇ ਪਰਲੀ ਸਾਈਡ ਵੱਲ। ਇੱਧਰ ਮੋਬਾਈਲ ਕਰੇਨ ਵਾਲੇ ਆਪਰੇਟਰ ਮੁੰਡੇ ਕਹਿੰਦੇ। ਹਾਂਜੀ ਉਸਤਾਦ ਜੀ, ਓਕੇ ਆ?
ਓਕੇ ਓਕੇ ਭਾਜੀ।
ਮੁੰਡੇ ਭੈਣ ਪੂਰੀ ਖੁੱਤੀ ਪਾਉਂਦੇ ਆ ਮੋਬਾਈਲ ਕਰੇਨ ਵਾਲੇ ਗੁਰਦਾਸਪੁਰ ਮਾਝੇ ਵਾਲੇ।
ਉਹ ਉਹਦਾ ਬੱਚਾ ਵਾ।
ਦੇਖੋ ਮਿੱਤਰੋ ਨਹਿਰ ਦਾ ਵਿਊ ਚੈੱਕ ਕਰੋ। ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਕਰ ਦਿਓ ਤੇ ਕਮੈਂਟ ਇੱਕ ਘੈਂਟ ਜਿਹਾ ਕਰ ਦਿਓ। ਜੇ ਤੁਹਾਡੀ ਕੋਈ ਰਿਸ਼ਤੇਦਾਰੀ 'ਚ, ਤੁਹਾਡੀ ਕੋਈ ਲਿਹਾਜ਼ 'ਚ ਕੋਈ ਹਾਈਡਰੇ ਵਾਲਾ ਦੇਖਣ ਵਾਲਾ ਮੁੰਡਾ ਹੈਗਾ ਨਾ, ਉਹਨਾਂ ਤੱਕ ਵੀਡੀਓ ਜ਼ਰੂਰ ਸ਼ੇਅਰ ਕਰ ਦਿਆ ਕਰੋ ਤੇ ਕਮੈਂਟ ਕਰਕੇ ਆਪਣੇ ਕੰਮ ਕਿਤੇ ਬਾਰੇ ਜ਼ਰੂਰ ਦੱਸਣਾ ਵੀ ਆਪਾਂ ਕੀ ਕੀ ਕਰਦੇ ਹਾਂ ਤੇ ਕਿੱਥੋਂ ਕਿੱਥੋਂ ਬਿਲੋਂਗ ਕਰਦੇ ਹਾਂ। ਹਾਂ ਹਾਂਜੀ ਜਬਰੋ, ਜਿਹੜਾ ਇੱਕ ਗਾਡਰ ਰਹਿ ਗਿਆ ਲਾਸਟ ਵਾਲਾ ਉਹ ਕੱਢਣ ਲੱਗੇ ਆ ਤੇ ਦਿਖਾਉਣੇ ਆ ਤੁਹਾਨੂੰ ਕਿਵੇਂ ਕੱਢਦੇ ਆ। ਕਿੱਦਾਂ ਭਾਜੀ?
ਵਧੀਆ ਵਧੀਆ, ਤੁਸੀਂ ਦੱਸੋ?
ਨਹੀਂ ਆਹ ਗਾਡਰ ਕਿੱਦਾਂ ਕੱਢਣਾ ਹੁਣ?
ਉਹ ਕੱਢਾਂਗੇ, ਤੁਹਾਨੂੰ ਦੱਸਾਂਗੇ, ਦੇਖਿਓ ਸਾਡੀ ਵੀਡੀਓ ਦੇਖੀ ਜਾਇਓ, ਫਿਰ ਤੁਹਾਨੂੰ ਦੱਸਾਂਗੇ ਕੈਸੇ ਨਿਕਲੇਗਾ ਗਾਡਰ। ਠੀਕ ਆ, ਹੁਣ ਦੇਖੋ ਕੈਸੇ ਨਿਕਲਦਾ।
ਹਾਂ ਦੇਖੋ ਹਰੀਆ ਕਰ।
ਵਿੱਚੋਂ ਹੀ ਕੱਢ ਦੇਣਾ।
ਬਸ ਦੇਖੀ ਜੋ ਤੁਸੀਂ ਸਾਡਾ ਵੀਡੀਓ ਦੇਖੀ ਜੋ, ਫਿਰ ਦੇਖੋ ਕੈਸੇ ਨਿਕਲਦਾ ਹੈ ਗਾਡਰ, ਫਿਰ ਹਮ ਬਤਾਏਂਗੇ। ਫਿਰ ਦੱਸਿਓ, ਵਧੀਆ ਲੱਗੇ ਤਾਂ ਲਾਈਕ ਸ਼ੇਅਰ ਕਮੈਂਟ ਕਰ ਦਿਓ ਹਮਾਰੀ ਵੀਡੀਓ ਕੋ।
ਹਾਂਜੀ, ਲਓ ਵੀ ਮਿੱਤਰੋ, ਹੁਣ ਹਾਵਸ ਕਰੀ ਜਾਂਦੇ ਆ, ਮਤਲਬ ਕਿ ਤਾਂ ਚੱਕੀ ਜਾਂਦੇ ਆ। ਇਹ ਮੋਬਾਈਲ ਕਰੇਨ ਵਾਲਿਆਂ ਦੀ ਭਾਸ਼ਾ ਹਾਵਸ ਅਰੀਆ। ਅਰੀਆ ਕਹਿੰਦੇ ਆ ਜਦੋਂ ਜਿਹੜੀ ਉਹ ਰੋਪ ਆ ਵਿੰਚ, ਉਹਨੂੰ ਥੱਲੇ ਕੀਤਾ ਜਾਂਦਾ ਆ, ਤੇ ਹਾਵਸ ਕਹਿੰਦੇ ਆ ਜਦੋਂ ਉਹਨੂੰ ਇਕੱਠਾ ਕੀਤਾ ਜਾਂਦਾ ਆ। ਤੇ ਹੁਣ ਆ ਵਿੱਚੋਂ ਦੀ ਸਾਂਚਿਆਂ ਦੇ ਵਿੱਚੋਂ ਦੀ ਗਾਡਰ ਨੂੰ ਚੁੱਕ ਲੈਣਾ ਖੜਾ ਕਰਕੇ, ਤੇ ਉੱਪਰ ਦੀ ਇਦਾਂ ਹੀ ਕੱਢ ਕੇ ਗਾਡਰ ਲਿਆ ਕੇ ਸਾਈਡ ਤੇ ਰੱਖ ਦੇਣਾ, ਫੇਰ ਆਪਣਾ ਕੰਮ ਮਿੱਤਰੋ ਮੁਕੰਮਲ ਹੋ ਜਾਣਾ। ਇੱਕ ਬੂਮ, ਪਹਿਲਾ ਬੂਮ ਸਾਰਾ ਕੱਢਿਆ ਹੋਇਆ, ਦੂਜਾ ਅੱਧਾ ਤੇ ਤੀਜਾ ਜਮਾਂ ਹੀ ਅੱਧਾ ਕੱਢਿਆ ਹੋਇਆ, ਤੇ ਨਾਲ ਜੇਬੀ ਐਡ ਕੀਤੀ ਹੋਈ ਆ। ਤੇ ਹੁਣ ਲਿਆ ਕੇ ਇਧਰੋਂ ਹੈਡਰ ਲਾਉਨੇ, ਹੈਡਰਾ ਲਗਾਏਂਗੇ।
ਹੁਣ ਇਹ ਹੈਡਰਾ ਲਗਾਏਂਗੇ, ਹੈਡਰਾ ਲਿਓ ਭਾਜੀ, ਹੈਡਰਾ ਲੈ ਕੇ ਉਹ ਕਸਾਏਂਗੇ ਐਸੇ। ਹਾਂ ਫੋਰਮੈਨ ਸਾਹਿਬ ਉਹ ਠੇਕੇਦਾਰ ਇੱਕ ਇਹ ਬਹੁਤ।
ਹਾਂ ਹਾਂਜੀ ਮਿੱਤਰੋ, ਇੱਕ ਗਾਡਰ ਰਹਿੰਦਾ ਸੀ, ਉਹ ਵੀ ਆਪਾਂ ਕੱਢ ਕੇ ਬਾਹਰ ਰੱਖਤਾ ਆ, ਤੇ ਮੁੰਡੇ ਹੋ ਗਏ ਵਿਹਲੇ। ਹਾਂਜੀ ਆਪਰੇਟਰ ਸਾਹਿਬ,
ਹਾਂਜੀ ਹਾਂਜੀ ਭਾਜੀ,
ਕੀ ਵਿਚਾਰਧਾਰਾ ਤੁਹਾਡੀ, ਹੁਣ ਕੀ ਕਹਿਣਾ ਚਾਹੋਗੇ ਪੁਲ ਬਾਰੇ ਤੇ ਫੋਰਮੈਨਾਂ ਬਾਰੇ?
ਫੋਰਮੈਨ ਹੈਗੇ ਭੁੱਖੇ, ਠੇਕੇਦਾਰ ਵੀ ਭੁੱਖੇ, ਜਿੰਨੇ ਸਾਰੇ ਆ ਭੁੱਖੇ ਆ। ਵੇਖੋ ਖਵੋ ਖਵਾਉਣ ਨੀ ਡੇ ਕੱਖ, ਜੇਬ ਢਿੱਲੀ ਨਹੀਂ ਕਰਦੇ, ਇਤਨੇ ਭੁੱਖੇ ਐ ਲੋਕ।
ਕੋਈ ਨਹੀਂ ਕਮਾਉਂਦੇ।
ਹੁਣ ਇਹ ਪੀਸ ਆਂਦੇ ਕਿ ਸਾਨੂੰ ਹੀ ਉਹ ਵੀ ਕਢਾਤਾ, ਖਵਾ ਦੋਗੇ, ਅੱਜ ਖਵਾ ਲਿਆ ਨੀ ਇਹਨਾਂ ਨੇ ਕੱਖ, ਇਤਨੇ ਭੁੱਖੇ ਐ ਲੋਕ।
ਹਾਂ, ਕੀ ਆਂਦਾ ਵਾ? ਕੱਪੜਾ ਲੈ ਕੇ ਡੱਬਾ ਮੰਗਾਇਆ ਮਠਿਆਈ ਦਾ ਤੇਰੇ ਹੱਥੇ। ਕਿਉਂ ਫੁੱਦੀ ਦਿਆ।
ਲੋ ਜੀ, ਆ ਮੁੰਡਾ ਪੀਸ ਚੱਕਣ ਡਿਆ ਵਾ, ਸਾਢੇ ਚਾਰ ਟਨ ਦਾ ਪੀਸ ਚੱਕਣ ਡਿਆ। ਵੇਖੋ ਜੀ ਹੈਡਰੇ ਦੇ ਨਾਲ, ਦੇਖੋ ਜੀ ਹੈਡਰੇ ਦੇ ਮਾੜੇ ਮਾੜੇ ਟਾਇਰ ਵੀ ਚੱਕੇ ਜਾਣ ਡੇ ਆ। ਇਹ ਠੀਕ ਆ ਜੀ। ਆਹ ਵੇਖੋ ਜੀ, ਆਹ ਪੁਲ ਬਣਾਤਾ ਜੀ, ਦੇਖੋ ਜੀ, ਆਹ ਵੇਖੋ ਜੀ, ਸਾਢੇ ਚਾਰ ਟਨ ਦਾ ਪੀਸ ਚੱਕਿਆ ਵਾ ਆਹ ਮੁੰਡੇ ਨੇ। ਵੇਖੋ ਜੀ ਜਾਣ ਡਿਆ ਬੈਕ। ਆਹ ਵੇਖੋ ਜੀ। ਹਾਂਜੀ ਭਾਜੀ, ਸਮੈਲ ਦੋ ਮਾੜੀ ਜੀ।
ਹਾਂ ਹਾਂਜੀ ਮਿੱਤਰੋ, ਲੱਗੇ ਸ਼ਾਮਾਂ ਹੋ ਗਈਆਂ ਨੇ।
ਅੱਜ ਦਾ ਪੁਲ ਬਣਾਤਾ ਜੀ, ਆਹ ਪੁਲ ਬਣ ਗਿਆ ਜੀ, ਦੇਖੋ ਦੇਖੋ ਜੀ, ਦੇਖੋ ਅੱਛਾ ਬਣਾ ਹੈ ਪੁਲ। ਵੇਖੋ ਜੀ ਵੇਖੋ, ਆਹ ਮੁੰਡਾ ਚਲਾਉਂਦਾ ਜੀ ਹੈਡਰ।